ਇਸ ਗੱਲ ਉੱਤੇ ਅੱਜ ਤੱਕ ਸੁਖਬੀਰ ਬਾਦਲ ਨੇ ਜਾਂ ਡਾਕਟਰ ਦਲਜੀਤ ਚੀਮੇ ਨੇ ਸਪਸ਼ਟੀਕਰਨ ਨਹੀਂ ਦਿੱਤਾ। ਉਹ ਮਾਫੀ ਜਿਹੜੀ ਹੋਈ ਸੀ, ਉਹ ਕਿਵੇਂ ਹੋਈ ਸੀ, ਜਿਹੜੇ ਇਸ਼ਤਿਹਾਰ ਐਸਜੀਪੀਸੀ ਨੇ ਕਰੋੜਾਂ ਰੁਪਏ ਲਾਇਆ ਉਸ ਉੱਤੇ?
ਕਿ ਨਾ ਡੇਰੇ ਵਾਲੇ ਨੂੰ ਕੋਈ ਸਜ਼ਾ ਲੱਗੀ ਸੀ, ਨਾ ਉਹਦੀ ਮਾਫੀ ਹੋਈ। ਜਿਹੜਾ ਉਹ ਆਦੇਸ਼ ਹੋਇਆ ਸੀਗਾ, ਅਕਾਲ ਤਖਤ ਸਾਹਿਬ ਨੇ ਆਦੇਸ਼ ਦਿੱਤਾ ਸੀ, ਸਿੱਖਾਂ ਨੂੰ ਉਹਦੇ ਨਾਲ ਕੋਈ ਨਾ ਸਾਂਝ ਰੱਖੋ। ਕੌਮ ਲਈ ਸੰਦੇਸ਼ ਸੀ ਹੈ, ਕੌਮ ਨੂੰ ਆਦੇਸ਼ ਕੋਈ ਨਹੀਂ ਸੀ, ਸੰਦੇਸ਼ ਸੀ।
ਨਹੀਂ, ਪਰ ਹੁਕਮਨਾਮਾ ਤਾਂ ਆਦੇਸ਼ ਹੀ ਸੀਗਾ ਨਾ।
ਨਹੀਂ, ਹੁਕਮਨਾਮਾ
ਚਾਹੇ ਉਹ ਤਲਵੰਡੀ ਸਾਬੋ ਦੀ ਧਰਤੀ ਤੋਂ ਹੋਇਆ, ਬਠਿੰਡੇ ਤੋਂ ਹੋਇਆ, ਲੇਕਿਨ
ਦੇਖੋ, ਗੁਰਮਤਾ ਇੱਕ ਹੋਰ ਹੁੰਦਾ ਹੈਗਾ, ਆਦੇਸ਼ ਹੋਰ ਹੁੰਦਾ, ਸੰਦੇਸ਼ ਹੁੰਦਾ। ਇਹਦੇ ਵਿੱਚ ਸੰਦੇਸ਼ ਸੀ ਕਿ ਕੌਮ ਨੇ ਉਹਨਾਂ ਦੇ ਨਾਲ ਕੋਈ ਵਰਤਣਾ ਨਹੀਂ ਹੈ। ਇਸੇ ਤਰ੍ਹਾਂ ਹੀ ਉਦੋਂ ਮਾਫੀ ਵੇਲੇ ਹੋ ਸਕਦਾ, ਮੈਂ ਨਹੀਂ ਉਸ ਗੱਲ ਦਾ ਗਵਾਹ, ਸੁਖਬੀਰ ਸਿੰਘ ਉਹਨਾਂ ਨੇ ਵੀ ਕੋਈ ਰਿਕਮੈਂਡੇਸ਼ਨ ਕੀਤੀ ਹੋਵੇ, ਮੈਂ ਨਹੀਂ ਕਹਿ ਸਕਦਾ। ਪਰ ਜੇ ਤੁਸੀਂ ਕਹੋ ਕਿ ਸੁਖਬੀਰ ਸਿੰਘ ਉਹਨਾਂ ਨੇ ਕੋਈ ਫੈਸਲੇ ਨੂੰ ਪ੍ਰਭਾਵਿਤ ਕੀਤਾ, ਪ੍ਰਭਾਵਿਤ ਨਹੀਂ ਕਰ ਸਕਦਾ। ਉਹ ਤਖਤ ਤੇ ਬੈਠ ਕੇ ਪੰਜ ਸਿੰਘ ਸਾਹਿਬ ਹੀ ਕਰਦੇ ਨੇ।
ਨਹੀਂ, ਪਰ ਇਹ ਤਾਂ ਗੱਲਾਂ ਆਈਆਂ ਨਾ ਵੀ ਮੁੱਖ ਮੰਤਰੀ ਉਸ ਵਕਤ ਤਤਕਾਲੀ ਜਿਹੜੇ ਪ੍ਰਕਾਸ਼ ਸਿੰਘ ਬਾਦਲ, ਉਹਨਾਂ ਦੀ ਕੋਠੀ ਤੇ ਬੁਲਾਏ ਗਏ, ਜਥੇਦਾਰਾਂ ਨੂੰ ਸੱਦਿਆ ਗਿਆ, ਉੱਥੇ ਸੁਖਬੀਰ ਬਾਦਲ ਸੀ, ਲੇਕਿਨ ਕਿਹਾ ਜਾਂਦਾ ਕਿ ਮੇਨ ਆਰਕੀਟੈਕਟ ਜਿਹੜਾ ਸਕ੍ਰਿਪਟ ਰਾਈਟਰ ਸੀ, ਉਹ ਤਾਂ ਦਲਜੀਤ ਚੀਮਾ ਸੀ ਤੇ ਨਾਲ ਸੁਖਬੀਰ ਬਾਦਲ ਸੀਗੇ। ਜਥੇਦਾਰਾਂ ਨੂੰ ਕੋਠੀ 'ਚ ਬੁਲਾ ਕੇ ਮੁੱਖ ਮੰਤਰੀ ਉਹਨਾਂ ਤੋਂ ਮਾਫੀਆਂ ਦਵਾਈਆਂ ਗਈਆਂ।
ਜਸਟਿਸ ਰਣਜੀਤ ਸਿੰਘ ਨੇ ਇੱਕ ਇੱਕ ਚੀਜ਼ ਸਰਕਾਰ ਦੇ ਮੰਗਾ ਕੇ ਦੇਖ ਲਈ ਕਾਂਗਰਸ ਦੇ ਰਾਜ 'ਚ। Not iota of evidence ਕਿ ਜਥੇਦਾਰ ਸੀਐਮ ਦੀ ਕੋਠੀ ਕਦੇ ਆਏ। ਇਹ ਉਹਨਾਂ ਦੀ ਰਿਪੋਰਟ 'ਚ ਹੈ ਦਰਜ।
ਇਹ ਗੱਲਾਂ ਤਾਂ ਹੋਈਆਂ ਕਿ ਇੱਕ ਮੀਟਿੰਗ ਹੋਈ।
ਨਹੀਂ।
ਉਹਨਾਂ ਦੀ ਰਿਪੋਰਟ 'ਚ ਇਹ ਚੀਜ਼ ਨਹੀਂ ਹੈ ਵੀ ਉਹ ਮੀਟਿੰਗ ਨਹੀਂ ਹੋਈ।
ਨਹੀਂ, ਉਹਨਾਂ ਨੇ ਕਿਹਾ ਕਿ ਉਹ
I doubt it, I contest it. ਮੇਰੇ ਹਿਸਾਬ ਨਾਲ ਉਹਨਾਂ ਦੀ ਰਿਪੋਰਟ 'ਚ ਹੈ। ਮੀਟਿੰਗ ਬਾਰੇ ਉਹਨਾਂ ਨੇ ਕੋਈ ਐਸੀ ਗੱਲ ਨਹੀਂ ਕਹੀ ਵੀ ਮੀਟਿੰਗ ਨਹੀਂ ਹੋਈ। ਹਾਂ, ਉਹਦਾ ਐਵੀਡੈਂਸ ਨਾ ਹੋਣਾ ਵੱਖਰਾ ਇਸ਼ੂ।
ਕਿਹਾ ਜਿਹੜੀਆਂ ਇਹਨਾਂ ਨੇ ਕਾਰਾਂ ਦੇ ਨੰਬਰ ਦਿੱਤੇ, ਉਹ ਦਿੱਤੇ, ਉਹ ਕਾਰਾਂ ਉੱਥੇ ਆਈਆਂ ਹੀ ਨਹੀਂ ਹੈ। ਕਲੀਅਰ ਲਿਖਿਆ ਜਸਟਿਸ ਰਣਜੀਤ ਸਿੰਘ ਦੀ ਰਿਪੋਰਟ 'ਚ।